ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਸੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ। ਇੱਥੇ ਦਾ ਜਿਹੜਾ ਇਤਿਹਾਸ ਹੈ, ਉਹ ਇਹ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭੱਠਾ ਸਾਹਿਬ ਦੀ ਧਰਤੀ ਤੇ ਚਾਰ ਵਾਰ ਉਹਨਾਂ ਨੇ ਇੱਥੇ ਚਰਨ ਪਾਏ ਨੇ। ਪਹਿਲੀ ਵਾਰ ਜਦੋਂ ਭੰਗਾਣੀ ਦੇ ਯੁੱਧ ਤੋਂ ਜਿੱਤ ਕੇ ਵਾਪਸ ਆਉਂਦੇ ਹੋਏ ਇੱਥੇ ਰੁਕੇ ਸੀ, ਤਾਂ ਉਸ ਵੇਲੇ ਇੱਥੇ ਨਿਹੰਗ ਖਾਨ ਦਾ ਜਿਹੜਾ ਭੱਠਾ ਹੈ, ਉਹ ਚੱਲ ਰਿਹਾ ਸੀ। ਭੱਠਾ ਚੱਲ ਰਿਹਾ ਸੀ, ਲੇਬਰ ਕੰਮ ਕਰ ਰਹੀ ਸੀ। ਗੁਰੂ ਜੀ ਨੇ ਪੁੱਛਿਆ ਕਿ ਅਸੀਂ ਰਾਤ ਰੁਕਣਾ ਹੈ। ਉਹਨਾਂ ਦੇ ਕਰਿੰਦਿਆਂ ਨੇ ਕਿਹਾ ਮਜ਼ਾਕੀਆ ਸੁਭਾਅ ਦੇ ਵਿੱਚ ਕਿ ਭੱਠੇ ਵੱਲ ਇਸ਼ਾਰਾ ਕਰਤਾ ਉਹਨਾਂ ਨੇ। ਗੁਰੂ ਜੀ ਆਪਣੇ ਘੋੜੇ ਨੂੰ ਭੱਠੇ ਵੱਲ ਲੈ ਗਏ ਤੇ ਜਦੋਂ ਹੀ ਘੋੜੇ ਨੇ ਆਪਣੇ ਪੌੜ ਭੱਠੇ ਦੇ ਉੱਪਰ ਰੱਖੇ ਤਾਂ ਭੱਠਾ ਸ਼ਾਂਤ ਹੋ ਗਿਆ। ਦੂਜੀ ਵਾਰ ਗੁਰੂ ਜੀ ਨਿਹੰਗ ਖਾਨ ਦੇ ਬੇਟੇ ਆਲਮ ਖਾਨ ਦੇ ਮੰਗਣੀ ਸੀ, ਉਦੋਂ ਇਨਵਾਈਟ ਕੀਤਾ ਸੀ ਤੇ ਉਦੋਂ ਗੁਰੂ ਜੀ ਇੱਥੇ ਪਹੁੰਚੇ ਸੀ। ਤੀਜੀ ਵਾਰ ਕੁਰੂਕਸ਼ੇਤਰ ਤੋਂ ਆਉਂਦੇ ਹੋਏ ਗੁਰੂ ਜੀ ਇੱਥੇ ਰੁਕੇ ਸੀ। ਚੌਥੀ ਵਾਰ ਜਦੋਂ ਪਰਿਵਾਰ ਦਾ ਵਿਛੋੜਾ ਪਿਆ, ਉਸ ਤੋਂ ਬਾਅਦ ਗੁਰੂ ਜੀ ਇਸ ਗੁਰਦੁਆਰਾ ਸਾਹਿਬ ਆਏ ਤਾਂ ਨਿਹੰਗ ਖਾਨ ਨੇ ਗੁਰੂ ਜੀ ਨੂੰ ਤਿੰਨ ਸ਼ਸਤਰ ਭੇਟ ਕੀਤੇ ਸੀ, ਜਿਹੜੇ ਕਿ ਪਾਕਿਸਤਾਨ ਜਾਣ ਵੇਲੇ ਪਠਾਣ ਨੇ ਉਹ ਇੱਥੇ ਹੀ ਰੱਖ ਗਏ ਸੀ, ਇੱਥੇ ਹੀ ਦੇ ਗਏ ਸੀ। ਉਹ ਅੱਜ ਇੱਥੇ ਸੁਸ਼ੋਭਿਤ ਹਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਪੈਂਦਾ ਹੈ, ਇਹਦੇ ਵੀ ਦਰਸ਼ਨ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।